Tarn Taran police ਨੇ ਚੋਰੀ ਦੇ ਮੋਟਰਸਾਈਕਲ ਸਣੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਤਰਨਤਾਰਨ ਤੋਂ ਡੀਐਸਪੀ ਕਮਲਮੀਤ ਸਿੰਘ ਨੇ ਦੱਸਿਆ ਹੈ ਕਿ ਤਰਨਤਾਰਨ ਸ਼ਹਿਰ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਅਤੇ ਚੋਰੀਆਂ ਦਾ ਗ੍ਰਾਫ ਵਧਦਾ ਹੀ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਖਤੀ ਦੇ ਨਾਲ ਇਸ ਨੂੰ ਲਿਆ ਗਿਆ ਤਾਂ ਅੱਜ ਦੋ ਵਿਅਕਤੀਆਂ ਨੂੰ ਇਸ ਸੰਬੰਧ ਵਿੱਚ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਦੇ ਮੋਟਰਸਾਈਕਲ ਅਤੇ 10 ਮੋਬਾਈਲ ਅਤੇ ਇੱਕ ਐਕਟਿਵਾ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀਆਂ ਦੀ ਪਹਿਚਾਣ ਹਰੀ ਸਿਮਰਨਜੀਤ ਸਿੰਘ ਉਰਫ ਪੰਮਾ ਅਤੇ ਦੂਜਾ ਪਰਮਜੀਤ ਸਿੰਘ ਉਰਫ ਪੰਮਾ ਵਾਸੀ ਤਰਨਤਾਰਨ ਵਜੋਂ ਹੋਈ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਕਾਫੀ ਵਾਰਦਾਤਾਂ ਹੋ ਰਹੀਆਂ ਇਹ। ਐਸਐਸਪੀ ਸਾਹਿਬ ਸਾਡੇ ਗੌਰਵ ਤੋੜਾ ਜੀ ਦੀਆਂ ਹਦਾਇਤਾਂ ਤੇ ਅਸੀਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਦੋ ਸਨੈਚਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲੋਂ 10 ਮੋਬਾਈਲ, ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਿਵਾ ਬਰਾਮਦ ਕੀਤੀ ਹੈ।
ਸਰ, ਜਿਹੜੇ ਸਨੈਚਿੰਗ ਮੂਵਮੈਂਟ ਇਹਨਾਂ ਦੀ ਕਿੱਥੋਂ ਸੀ? ਸ਼ਹਿਰ 'ਚ ਹੀ ਕਰਦੇ ਸੀ, ਬਾਹਰ?
ਇਹ ਤਰਨਤਾਰਨ ਸ਼ਹਿਰ 'ਚ ਹੀ।
ਤੇ ਫੜੇ ਗਏ ਵਿਅਕਤੀ ਦਾ ਨਾਮ?
ਇਹ ਇੱਕ ਹੈਗਾ ਹਰਸਿਮਰਨਜੀਤ ਸਿੰਘ ਅਲੀਅਸ ਸੰਨੀ ਹੈ ਜੀ, ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਅਲੀਅਸ ਪੰਮਾ।
ਤੇ ਤਰਨਤਾਰਨ ਦੇ ਰਹਿਣ ਵਾਲੇ?
ਤਰਨਤਾਰਨ ਦੇ, ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀ ਹੈ ਗਾਜੀਕੋਟ ਰੋਡ ਤੇ।
ਇਹ ਕਿੱਥੇ ਵੇਚਦੇ ਸੀ ਸਰ ਲੈ ਕੇ, ਕੁਛ ਇਹਦਾ ਕੋਈ ਫਸਟ ਇਨਵੈਸਟੀਗੇਸ਼ਨ?
ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਢ ਗੁਆਂਢ 'ਚ ਹੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ 'ਚ ਵੇਚ ਦਿੰਦੇ ਸੀ, ਜਿਹਦੇ ਕਰਕੇ ਪਤਾ ਨਹੀਂ ਲੱਗਦਾ। ਤੇ ਕੁਛ ਆ ਜਿਹੜਾ ਹੈਗਾ ਸੰਨੀ, ਇਹ ਟਰੱਕ ਡਰਾਈਵਰ ਦਾ ਵੀ ਕੰਮ ਕਰਦਾ ਤੇ ਇਹ ਲੈ ਕੇ ਜਿੱਦਾਂ ਸਨੈਚ ਕਰਕੇ ਲੈ ਜਾਂਦਾ ਇਹ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ।
ਤੇ ਸਨੈਚ ਮੂਵਮੈਂਟ ਕਾਹਤੇ ਰਹਿੰਦੀ, ਕਾਹਤੇ ਕਰਦੇ ਸੀ ਇਹ?
ਇਹ ਤਾਂ ਚੋਰੀ ਦੇ ਵਹੀਕਲ ਤੇ ਤਾਂ ਬੁਲਟ ਹੈ ਇਹਨਾਂ ਕੋਲ ਇੱਕ ਜਿਹੜਾ ਬਰਾਮਦ ਕਰ ਲਿਆ ਚੋਰੀ ਦਾ, ਉਹ ਵੀ ਇਹਨਾਂ ਸ਼ਹੀਦਾਂ ਸਾਹਿਬ ਲਾਗੋਂ ਚੋਰੀ ਕੀਤਾ, ਤੇ ਇੱਕ ਐਕਟਿਵਾ ਚੋਰੀ ਦੀ, ਜਾਂ ਐਕਟਿਵਾ ਤੇ ਜਾਂ ਬੁਲਟ ਤੇ ਜਾਂਦੇ, ਕਈ ਵਾਰ ਕੱਲਾ ਕੱਲਾ, ਕਈ ਵਾਰ ਦੋਵੇਂ ਇਕੱਠੇ ਹੀ।
ਜੀ, ਟੋਟਲ ਮੋਬਾਈਲ ਕਿੰਨੇ ਹਨ ਬਰਾਮਦ ਹੋਏ?
ਟੋਟਲ 10 ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ।
ਜੀ।
ਕੋਈ ਹੋਰ ਵੀ ਕੇਸ ਚੱਲਦੇ ਇਹਨਾਂ ਦੇ?
ਹਾਂ, ਇਹਨਾਂ ਦੇ ਪਹਿਲੋਂ ਵੀ ਚੋਰੀ ਦੇ ਕੇਸ ਦਰਜ ਆ, ਪਹਿਲੋਂ ਵੀ ਹੈਗੇ ਆ। ਉਹ ਸਾਰੇ ਹੁਣ ਡੂੰਘਾਈ ਨਾਲ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ।
ਸਰ, ਇੱਕ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਦੋਂ ਇਸ ਤਰ੍ਹਾਂ ਮੋਬਾਈਲ ਸਨੈਚ ਹੋਵੇ, ਕੰਪਲੇਂਟ ਲਿਖਾਉਣ ਆ ਕੇ ਦੱਸਣ?
ਬਿਲਕੁਲ ਬਿਲਕੁਲ, ਅਸੀਂ ਕਹਿੰਦੇ ਜੇ ਤਾਂ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਆ, ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ, ਕਿਉਂਕਿ ਮੋਬਾਈਲ ਅੱਜ ਕੱਲ੍ਹ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਜਾਂ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ। ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ, ਸਾਨੂੰ ਇਤਲਾਹ ਦੇਣ ਲਈ ਖੁਸ਼ ਹੋ ਕੇ ਨਹੀਂ ਆਉਂਦੇ ਲੋਕ ਕਈ। ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ, ਉਤੋਂ ਪੈਰਵੀ ਕਰਕੇ ਅਸੀਂ 10 ਬਰਾਮਦ ਕਰ ਲਏ।